ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube ਤੇ ਤੁਹਾਡਾ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਹੈ ਸਾਰੇ ਠੀਕ ਹੀ ਹੋਵੋਗੇ। ਆਪਾਂ ਕਰ ਰਹੇ ਸੀ ਅੱਜ ਦੇ ਬਲੌਗ ਦੀ ਸ਼ੁਰੂਆਤ। ਸਾਫ ਸਫਾਈ ਆਪਾਂ ਸਵੇਰੇ ਕਰਤੀ ਸੀ, ਸਾਰੇ ਬੈੱਡ ਦੀਆਂ ਚਾਦਰਾਂ ਵੀ ਲਾਹ ਕੇ ਧੋਤੀਆਂ ਸੀਗੀਆਂ ਉਹ, ਤੇ ਝਾੜੂ ਪੋਚਾ ਵੀ ਕਰ ਲਿਆ ਸੀ, ਸਾਰੇ ਕੰਮ ਧੰਦੇ ਕਰ ਲਏ ਸੀਗੇ, ਰੋਟੀ ਵੀ ਬਣਾ ਲਈ ਸੀ, ਖਾ ਲਈ ਸੀ। ਤੇ ਅੱਜ ਹੈਗੀ ਆ ਹੁਣ ਮੈਂ ਇਕੱਲੀ ਘਰ, ਤੇ ਰਸ਼ਮੀਨ ਗਿਆ ਆਪਦੀ ਮਾਸੀ ਨਾਲ ਤੇ ਪਿੰਡ ਗਿਆ ਹੈਗਾ ਰਸ਼ਮੀਨ, ਕੋਈ ਦੋ ਤਿੰਨ ਘੰਟੇ ਉੱਥੇ ਖੇਡਣ ਗਿਆ ਹੈਗਾ। ਉਹ ਜਾਂਦੇ ਸੀਗੇ, ਟਾਈਮ ਥੋੜ੍ਹਾ ਹੀ ਲੱਗਣਾ ਸੀਗਾ। ਤੇ ਮੈਂ ਹੈਗੀ ਇਕੱਲੀ, ਸੰਡੇ ਦਾ ਦਿਨ ਆ ਅੱਜ। ਤੇ ਹੁਣ ਆ ਗਿਆ ਬੱਦਲ ਵਾਹਵਾ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਮੌਸਮ ਜਿਹਾ ਵਧੀਆ ਹੋ ਗਿਆ ਹੈਗਾ ਤੇ ਗਰਮੀ ਵੀ ਹੈ ਨਹੀਂ ਗੀ, ਜਿਵੇਂ ਕਿਤੇ ਮੀਂਹ ਪੈ ਰਿਹਾ ਹੁੰਦਾ ਲੱਗਦਾ ਹੈਗਾ, ਤੇ ਗਰਮੀ ਵੀ ਹੈ ਨਹੀਂ ਗੀ ਤੇ ਮੌਸਮ ਹੋ ਗਿਆ ਠੰਡਾ, ਮੀਂਹ ਤਾਂ ਪਿਆ ਨੀ ਗਾ। ਤੇ ਹਨੇਰਾ ਹਨੇਰਾ ਜਿਹਾ ਹੋ ਗਿਆ, ਆਪਾਂ ਨੂੰ ਲੋਬੀ 'ਚ ਵੀ ਲਾਈਟ ਛੱਡਣੀ ਪੈ ਰਹੀ ਹੈਗੀ ਤੇ ਬਾਹਰ ਹਨੇਰਾ ਹਨੇਰਾ ਜਿਹਾ ਹੈਗਾ, ਅੰਦਰ ਉਦੋਂ ਜ਼ਿਆਦਾ ਹੈਗਾ। ਤੇ ਮੈਂ ਹੁਣ ਰੈਸਟ ਕਰੀ ਜਾਂਦੀ ਸੀ, ਨਹਾ ਲਈ ਸੀਗੀ, ਮੈਂ ਇਕੱਲੀ ਸੀ, ਸਾਰੇ ਗੇਟ ਗੂਟ ਬੰਦ ਕਰਕੇ ਤੇ ਮੈਂ ਰੈਸਟ ਕਰਨ ਲੱਗ ਪਈ ਸੀ। ਤੇ ਚਾਹ ਮੈਂ ਹਜੇ ਬਣਾਈ ਨਹੀਂ ਗੀ, ਕਿਉਂ ਮੈਂ ਇਕੱਲੀ ਸੀਗੀ ਤੇ ਚਾਹ ਮੈਂ ਅੱਜ ਬਣਾਈ ਨਹੀਂ, ਜਦੋਂ ਉਹ ਆਏ ਉਦੋਂ ਹੀ ਚਾਹ ਚੂਹ ਬਣਾਵਾਂਗੇ। ਮੈਂ ਆਖਿਆ ਚਲੋ ਇੰਨੇ ਬਲੌਗ ਸ਼ੂਟ ਕਰ ਲੈਂਦੀ ਹੈਗੀ। ਤੇ ਰਸ਼ਮੀਨ ਵਰਗੀ ਹਜੇ ਨਹੀਂ ਆਈ ਗੇ, ਉਹ ਗਏ ਵੇ ਹੈ। ਤੇ ਕੰਮ ਧੰਦਾ ਆਪਾਂ ਕਰ ਹੀ ਲਿਆ ਸੀ, ਰੋਟੀ ਪਾਣੀ ਦਾ ਸਾਰਾ ਸਵੇਰੇ ਨਿਬੇੜ ਲਿਆ ਸੀਗਾ। ਇਕੱਲਾ ਜਦੋਂ ਬੰਦਾ ਘਰੇ ਹੁੰਦਾ ਹੈਗਾ ਉਦੋਂ ਐ ਜੇ ਨਾ ਨੀਂਦ ਆਵੇ, ਰੈਸਟ ਤਾਂ ਵੈਸੇ ਮੈਂ ਕਰੀ, ਪਰ ਮੈਨੂੰ ਫਿਰ ਵੀ ਮੈਂ ਜਾਗਦੀ ਜੇ ਪਈ ਰਹੀ ਵੀ ਬਾਹਰ ਹੀ ਨਿਗਾਹ ਰਹੀ, ਐਂ ਲੱਗਦਾ ਰਿਹਾ ਵੀ ਇਕੱਲੀ ਹਾਂ ਘਰੇ ਮੈਂ, ਤੇ ਵੀ ਬਾਹਰ ਕੋਈ ਆ ਨਾ ਜਾਵੇ, ਆ ਨਾ ਜਾਵੇ, ਐਂ ਜਿਹੀ ਲੱਗਦਾ ਰਹਿੰਦਾ ਹੈਗਾ। ਤੇ ਜੇ ਰਸ਼ਮੀਨ ਵੀ ਇਕੱਲਾ ਹੋਵੇ, ਭਾਵੇਂ ਬੱਚਾ ਹੀ ਹੈ, ਪਰ ਮੈਨੂੰ ਐਂ ਲੱਗਦਾ ਰਹਿੰਦਾ ਵੀ ਹੈਗਾ ਵੀ ਰਸ਼ਮੀਨ ਘਰੇ ਤੇ ਰੌਣਕ ਹੈ, ਕਿਉਂ ਉਹ ਬੋਲਦਾ ਰਹਿੰਦਾ ਹੈ, ਮੰਮਾ ਆਹ ਦੇ ਦਿਓ, ਉਹ ਦੇ ਦਿਓ ਕੁਛ ਖਾਣ ਨੂੰ, ਤੇ ਜਾਂ ਮੈਨੂੰ ਪਾਣੀ ਦੇ ਦਿਓ, ਕੁਛ ਨਾ ਕੁਛ ਕਦੇ ਨਾ ਕੁਛ ਮੰਗਦਾ ਰਹਿੰਦਾ ਹੈਗਾ। ਤੇ ਫੋਨ ਫੋਨ ਚਲਾਈ ਰੱਖਦਾ, ਟੀ ਵੀ ਲਾ ਲੈਂਦਾ ਹੈਗਾ, ਰੌਣਕ ਰਹਿੰਦੀ ਹੈ। ਹੁਣ ਦੋ ਘੰਟੇ ਹੋ ਗਏ ਰਸ਼ਮੀਨ ਨੂੰ ਗਏ ਨੂੰ, ਤੇ ਹੁਣ ਜਮਾਂ ਐ ਸੁੰਨ ਸਰਾਂ ਹੋਈ ਪਈ ਹੈਗੀ। ਵੈਸੇ ਤਾਂ ਹੁਣ ਆਉਣ ਵਾਲੇ ਆ, ਦੋ ਵੱਜ ਗਏ ਆ, ਤੇ ਹੁਣ ਉਹ ਆ ਹੀ ਜਾਣਗੇ ਅੱਧੇ ਘੰਟੇ ਨੂੰ ਬਸ। ਤੇ ਮੈਂ ਆਖਿਆ ਚਲੋ ਇੰਨੇ ਬਲੌਗ ਸ਼ੂਟ ਕਰ ਲੈਂਦੀ ਹਾਂ। ਚਾਦਰਾਂ ਤਾਂ ਉਹ ਵੈਸੇ ਹਜੇ ਦੋ ਦਿਨ ਹੀ ਹੋਏ ਸੀ ਵਿਛਾਈਆਂ ਨੂੰ, ਪਰ ਫੇਰ ਵੀ ਮੈਲੀਆਂ ਜਿਹੀਆਂ ਹੋ ਗਈਆਂ ਸੀ। ਅੱਜ ਮੈਂ ਉਹ ਲਾਹ ਕੇ ਧੋਤੀਆਂ ਤੇ ਆਹ ਦੂਜੀਆਂ ਵਿਛਾਤੀਆਂ। ਤੇ ਆਹ ਜਿਹੜੀਆਂ ਪੁਰਾਣੀਆਂ ਚਾਦਰਾਂ ਆਪਾਂ ਇਹ ਘਰੇ ਹੀ ਵਰਤਦੇ ਰਹਿੰਦੇ ਹਾਂ, ਕਿਉਂ ਨਵੀਆਂ ਚਾਦਰਾਂ ਤਾਂ ਪਈਆਂ, ਉਹ ਵਿਛਾਈਆਂ ਨਹੀਂ ਜਾਂਦੀਆਂ ਗਰਮੀ ਦੇ ਵਿੱਚ, ਨਵੀਆਂ ਜਿਹੀਆਂ ਹੋਰ ਹੀ ਲੱਗਦੀਆਂ ਹੈਗੀਆਂ। ਆਹ ਕੋਟਨ ਦੀਆਂ ਜਿਹੜੀਆਂ ਘਰੇ ਤੇ ਇਹ ਪੁਰਾਣੀਆਂ ਜਿਹੀਆਂ, ਇਹ ਵਧੀਆ ਰਹਿੰਦੀਆਂ, ਧੋ ਲਈਆਂ ਵਿਛਾਤੀਆਂ, ਹਲਕੀਆਂ ਹੈਗੀਆਂ।
ਤੇ ਨਵੀਆਂ ਜਿਹੀਆਂ ਨਹੀਂ ਚੰਗੀਆਂ ਲੱਗਦੀਆਂ। ਥੋੜ੍ਹਾ ਜਿਹਾ ਹੋਰ ਮੌਸਮ ਜਦੋਂ ਠੀਕ ਹੋ ਗਿਆ, ਉਦੋਂ ਉਹ ਨਵੀਆਂ ਚਾਦਰਾਂ ਲਾਵਾਂਗੇ, ਜਦੋਂ ਗਰਮੀ ਜਿਹੀ ਵਾਹਵਾ ਜਿਹੜੀ ਨਿਕਲ ਗਈ। ਤੇ ਬਾਹਰ ਹੁਣ ਲੱਗਦਾ ਤਾਂ ਹੈਗਾ ਜਿਵੇਂ ਮੀਂਹ ਆਊਗਾ, ਤੇ ਜਾਂ ਮੀਂਹ ਕਿਤੇ ਹੋਰ ਪੈ ਰਿਹਾ ਹੈਗਾ ਤੇ ਮੌਸਮ ਠੰਡਾ ਹੋ ਗਿਆ ਬਾਹਰ। ਤੇ ਨਹੀਂ ਤਾਂ ਜਿਵੇਂ ਬੱਦਲ ਆਉਂਦਾ ਹੈਗਾ, ਇੰਨਾ ਠੰਡਾ ਨਹੀਂ ਹੁੰਦਾ ਹੁੰਦਾ ਮੌਸਮ, ਤੇ ਮੌਸਮ ਤਾਂ ਠੰਡਾ ਹੋ ਗਿਆ। ਤੇ ਕਿਤੇ ਮੀਂਹ ਜਾਂ ਤਾਂ ਪਈ ਜਾਂਦਾ ਹੈਗਾ, ਤਾਂ ਕਰਕੇ ਤੇ ਠੰਡੀ ਠੰਡੀ ਹਵਾ ਚੱਲਣ ਲੱਗ ਗਈ ਤੇ ਵਧੀਆ ਗਰਮੀ ਵੀ ਹੈ ਨਹੀਂ ਗੀ ਬਾਹਰ, ਐ ਅਹਿਸਾਸ ਹੀ ਨਹੀਂ ਹੁੰਦਾ ਗਾ ਵੀ ਜਿਵੇਂ ਗਰਮੀ ਹੈ। ਤੇ ਨੇੜੇ ਤੇੜੇ ਕਿਤੇ ਮੀਂਹ ਪਿਆ ਲੱਗਿਆ ਤੇ ਹੁਣ ਆਪਣੇ ਵੀ ਆ ਜੇ ਤਾਂ ਵਧੀਆ। ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਰਮੀ ਹੈ, ਸੇਕ ਮਾਰਦਾ ਹੈਗਾ। ਨਾਲੇ ਹੁਣ ਤਾਂ ਦੋ ਤਿੰਨ ਦਿਨ ਹੋ ਗਏ ਮੀਂਹ ਆਇਆ ਵੀ ਨਹੀਂ ਗਾ, ਤੇ ਹੁਣ ਆ ਜੇ ਤਾਂ ਵਧੀਆ ਮੀਂਹ। ਲਓ ਜੀ, ਰਸ਼ਮੀਨ ਹੁਣ ਆ ਗਿਆ ਸੀ। ਆ ਤਾਂ ਇਹ ਵਾਹਵਾ ਟਾਈਮ ਦਾ ਗਿਆ, ਦੋ ਘੰਟੇ ਹੋ ਗਏ। ਹੁਣ ਤਾਂ ਸ਼ਾਮ ਦੇ ਵੱਜ ਗਏ ਛੇ। ਭੈਣ ਵਰਗੇ ਵੀ ਜਾਂਦੇ ਰਹੇ ਤੇ ਰਸ਼ਮੀਨ ਆ ਗਿਆ। ਰਸ਼ਮੀਨ ਦੀ ਹੋ ਗਈ ਹੁਣ ਅੱਖ ਖਰਾਬ। ਕੀ ਹੋ ਗਿਆ ਰਸ਼ਮੀਨ ਅੱਖ ਨੂੰ? ਖੁਰਕ ਹੋਈ ਜਾਂਦੀ ਹੈ ਵਿੱਚ? ਐ ਨਾ ਕਰ, ਮਸਲ ਨਾ ਉੱਤੋਂ, ਮਸਲ ਨਾਲ ਫਿਰ ਜ਼ਿਆਦੇ ਉਹ ਹੁੰਦੀ ਹੈਗੀ ਖੁਰਕ ਜੀ। ਬਾਹਰ ਆ ਜਾ, ਬਾਹਰ ਖੇਡ ਲਾ, ਹੁਣ ਸ਼ਾਮ ਦਾ ਮੌਸਮ ਹੈ। ਮੀਂਹ ਨਾ ਨਾ ਮੀਂਹ ਤਾਂ ਬੱਦਲ ਤਾਂ ਬਹੁਤ ਬਣਿਆ ਸੀਗਾ ਦੁਪਹਿਰੇ, ਪਰ ਮੀਂਹ ਨਹੀਂ ਆਇਆ ਗਾ। ਐਂ ਲੱਗਦਾ ਸੀਗਾ ਠੰਡਾ ਮੌਸਮ ਹੋ ਗਿਆ ਸੀਗਾ ਵੀ ਮੀਂਹ ਆਊਗਾ, ਪਰ ਮੀਂਹ ਨਹੀਂ ਆਇਆ ਗਾ। ਤੇ ਹੁਣ ਗਰਮੈਸ਼ ਉਵੇਂ ਹੀ ਹੋ ਗਈ ਹੈਗੀ, ਕਿਤੇ ਹੋਰ ਹੀ ਮੀਂਹ ਪੈ ਕੇ ਤੇ ਹਟ ਗਿਆ। ਆਪਣੇ ਇੱਥੇ ਸੰਗਰੀਏ ਦੇ ਵਿੱਚ ਮੀਂਹ ਨਹੀਂ ਆਇਆ ਗਾ ਤੇ ਨਾ ਹੀ ਬੱਦਲ ਹੈਗਾ। ਹੁਣ ਤਾਂ ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਹੈਗੀ। ਤੇ ਆਪਾਂ ਕੰਮ ਸਾਰਾ ਜਿਹੜਾ ਉਹ ਕਰ ਲਿਆ ਸੀਗਾ ਸ਼ਾਮ ਦਾ, ਰੋਟੀ ਬਣਾਉਣੀ ਹੈ ਇਕੱਲੀ। ਤੇ ਆਟਾ ਵੀ ਗੁੰਨ ਲਿਆ ਸੀ, ਸਬਜ਼ੀ ਵੀ ਆਪਾਂ ਬਣਾ ਲਈ ਸੀਗੀ, ਟਾਈਮ ਨਾਲ ਹੀ ਕਰ ਲਿਆ ਅੱਜ ਕੰਮ। ਤੇ ਫਿਰ ਮੈਂ ਆਖਿਆ ਗਰਮੀ ਬਹੁਤ ਜ਼ਿਆਦਾ ਹੈ, ਸ਼ਾਮ ਰਾਤ ਜਿਹਨੂੰ ਸੱਤ ਅੱਠ ਵਜੇ ਤਾਂ ਰਸੋਈ 'ਚ ਇੱਦੋਂ ਵੀ ਜ਼ਿਆਦਾ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਰੋਟੀ ਤਾਂ ਚਲੋ ਬਣਾਈ ਜਾਂਦੀ ਹੈਗੀ। ਤੇ ਇੱਧਰ ਤੋੜ ਰਹੇ ਆ ਵੇਲਗਿਰੀ ਤੇ ਪੱਤੇ, ਬਹੁਤ ਟਾਈਮ ਦੇ ਲੱਗੇ ਆ, ਕਦੋਂ ਦੇ ਪੱਤੇ ਤੋੜ ਰਹੇ ਹੈਗੇ। ਭਾਂਡੇ ਭੁੰਡੇ ਵੀ ਆਪਾਂ ਧੋਤੇ ਸੀਗੇ ਸਾਰੇ ਤੇ ਸਾਰਾ ਕੰਮ ਧੰਦਾ ਜਿਹੜਾ ਉਹ ਆਪਾਂ ਕਰ ਲਿਆ ਸੀਗਾ। ਤੇ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਨਾਲ ਨਾ ਐਂ ਜੇ ਲੱਗਦਾ ਜਿਵੇਂ ਥੱਕ ਜੇ ਗਏ ਹੈਗੇ, ਪਤਾ ਨਹੀਂ ਗਰਮੀ ਨਾਲ ਹੀ ਐਂ ਹੋ ਜਾਈਦਾ ਹੈਗਾ ਤੇ ਐਂ ਥਕਾਨ ਜਿਹੀ ਹੋ ਜਾਂਦੀ ਹੈਗੀ। ਤੇ ਸਾਰੇ ਆਪਾਂ ਇੱਧਰ ਵੀ ਸਾਫ਼ ਸਫਾਈ ਕਰਤੀ ਸੀਗੀ। ਤੇ ਇੱਧਰ ਪਰਦਾ ਜਿਹੜਾ ਉਹ ਰਸ਼ਮੀਨ ਨੇ ਕਿੱਦਾਂ ਦਾ ਲਾ ਰੱਖਿਆ ਹੈਗਾ ਤੇ ਹਜੇ ਲਾਇਆ ਨੀਗਾ। ਆਪਾਂ ਹੁਣ ਬਹਿੰਦੇ ਹਾਂ, ਦਸ ਮਿੰਟ ਕਰਦੇ ਹਾਂ ਰੈਸਟ। ਸ਼ਾਮ ਦੇ ਵੱਜ ਗਏ ਨੇ ਛੇ। ਛੇ ਵਜੇ ਨੂੰ ਆਪਾਂ ਸਾਰਾ ਕੰਮ ਧੰਦਾ ਕਰ ਲਿਆ ਸੀ।
ਰਸ਼ਮੀਨ ਨੇ ਅੱਜ ਨਹੀਂ ਪੀਤੀ ਚਾਹ, ਪੀਤੀ ਨਹੀਂ ਚਾਹ ਹਨਾ ਅੱਜ? ਰਸ਼ਮੀਨ ਨੇ ਕੋਲਡ ਡਰਿੰਕ ਪੀਤੀ ਹੈ।
ਬਣਾ ਦੋ ਮੈਨੂੰ ਚਾਹ।
ਹੁਣ ਟਾਈਮ ਹੀ ਨਹੀਂ ਚਾਹ ਦਾ ਬੇਟੇ, ਛੇ ਵੱਜ ਗਏ ਸ਼ਾਮ ਦੇ।
ਬਣਾ ਦੋ ਪਲੀਜ਼।
ਤੇ ਹੁਣ ਆਪਾਂ ਕੁਛ ਖਾਣੇ ਹੈਗੇ, ਭੁੱਖ ਲੱਗੀ ਪਈ ਸੀਗੀ, ਸ਼ਾਮ ਦਾ ਟਾਈਮ ਹੈਗਾ। ਰੋਟੀ ਹਜੇ ਸਦੇ ਹੈ, ਰੋਟੀ ਨਹੀਂ ਖਾਂਦੇ, ਰੋਟੀ ਤਾਂ ਸਾਢੇ ਕੁ ਅੱਠ ਵਜੇ ਖਾਂਦੇ ਹੈਗੇ, ਉਦੋਂ ਖਾਵਾਂਗੇ। ਕੀ ਕਰੀ ਜਾਂਦਾ ਰਸ਼ਮੀਨ? ਕੱਲ੍ਹ ਨੂੰ ਤਾਂ ਰਸ਼ਮੀਨ ਦਾ ਸਕੂਲ ਵੀ ਲੱਗਣਾ ਹੈ ਹਨਾ ਰਸ਼ਮੀਨ? ਤਿੰਨ ਛੁੱਟੀਆਂ ਸੀ ਗਈਆਂ, ਕੱਲ੍ਹ ਨੂੰ ਲੱਗੂਗਾ ਰਸ਼ਮੀਨ ਦਾ ਸਕੂਲ। ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਹੁਣ ਹੋ ਗਿਆ ਨੈਕਸਟ ਡੇ ਤੇ ਅੱਜ ਰਸ਼ਮੀਨ ਨੇ ਜਾਣਾ ਸਕੂਲ ਤੇ ਰਸ਼ਮੀਨ ਵਾਸਤੇ ਮੈਂ ਬਣਾ ਰਹੀ ਹਾਂ ਸਬਜ਼ੀ। ਸਬਜ਼ੀ ਰਸ਼ਮੀਨ ਸੁੱਕੀ ਸਬਜ਼ੀ ਨਾਲ ਰੋਟੀ ਲੈ ਕੇ ਜਾਂਦਾ ਹੈਗਾ। ਤੇ ਬਾਹਰ ਹੈਗਾ ਮੌਸਮ ਵਧੀਆ, ਮੌਸਮ ਹੈਗਾ ਠੰਡਾ, ਹਵਾ ਚੱਲੀ ਜਾਂਦੀ ਹੈ, ਬੱਦਲ ਹੈ, ਧੁੱਪ ਹੈ ਨਹੀਂ ਗੀ। ਟਾਈਮ ਤਾਂ ਹਜੇ ਸੱਤ ਹੀ ਵੱਜੇ ਆ ਸਵੇਰ ਦੇ, ਮੌਸਮ ਠੀਕ ਹੈ ਤੇ ਹਵਾ ਜੀ ਹੁਣ ਚੱਲੀ ਹੈ। ਪਹਿਲਾਂ ਸਵੇਰ ਵੇਲੇ ਤਾਂ ਬਹੁਤ ਹੀ ਗਰਮੈਸ਼ ਸੀਗੀ ਤੇ ਮੈਂ ਆਖਿਆ ਚਲੋ ਬਲੌਗ ਸ਼ੂਟ ਕਰ ਲਈਏ। ਤੇ ਹੁਣ ਮੈਂ ਬਣਾ ਰਹੀ ਹੈਗੀ ਸਬਜ਼ੀ, ਆਲੂ ਬੈਂਗਣੀ ਦੀ ਸਬਜ਼ੀ ਬਣਾ ਰਹੀ ਹਾਂ ਰਸ਼ਮੀਨ ਵਾਸਤੇ। ਤੇ ਫਿਰ ਹਜੇ ਰਸ਼ਮੀਨ ਚਾਹ ਪੀ ਕੇ ਪਿਆ ਹੀ ਹੈਗਾ ਤੇ ਹਜੇ ਉੱਠੂਗਾ ਜਦੋਂ ਉਦੋਂ ਨਹਾਊਗਾ ਸਾਢੇ ਕੁ ਸੱਤ ਵਜੇ, ਅੱਠ ਵਜੇ ਸਕੂਲ ਜਾਣਾ ਹੁੰਦਾ ਹੈਗਾ ਰਸ਼ਮੀਨ ਨੇ। ਤੇ ਫਿਰ ਬਣਾਵਾਂਗੇ ਰੋਟੀ ਰਸ਼ਮੀਨ ਖਾਤਰ। ਝਾੜੂ ਲਾ ਲਿਆ ਸੀਗਾ ਆਪਾਂ ਤੇ ਪੋਚਾ ਹਜੇ ਲਾਉਣਾ ਹੈਗਾ ਤੇ ਬਾਹਰੋਂ ਵੀ ਇੱਧਰੋਂ ਵੀ ਸੁੰਬਰਤਾ ਸੀਗਾ। ਬਾਕੀ ਹਜੇ ਸਾਰਾ ਕੰਮ ਪਿਆ ਹੀ ਹੈ ਕਿਉਂਕਿ ਪਹਿਲਾਂ ਅੱਜ ਰਸ਼ਮੀਨ ਨੇ ਸਕੂਲ ਜਾਣਾ ਹੈਗਾ, ਤਾਂ ਕਰਕੇ ਸਾਰਾ ਕੰਮ ਸਵੇਰ ਵੇਲੇ ਹੋਊਗਾ ਨਹੀਂ ਤੇ ਅੱਜ ਤਾਂ ਸਾਰੇ ਕੰਮ ਲੇਟ ਹੀ ਹੋਣਗੇ ਕਿਉਂਕਿ ਅੱਜ ਫਿਰ ਅੱਠ ਵਜੇ ਤੋਂ ਬਾਅਦ ਹੀ ਕਰਨੇ ਸ਼ੁਰੂ ਕਰਾਂਗੇ ਕੰਮ। ਤੇ ਪਸੀਨਾ ਬਹੁਤ ਆਉਂਦਾ, ਰਸੋਈ 'ਚ ਖੜ੍ਹਨਾ ਤਾਂ ਬਹੁਤ ਹੀ ਔਖਾ, ਬਾਹਰ ਹਜੇ ਫੇਰ ਹਵਾ ਲੱਗਦੀ ਹੈਗੀ। ਰਸੋਈ 'ਚ ਕੰਮ ਕਰਨਾ ਜਿਹੜਾ ਉਹ ਬਹੁਤ ਜ਼ਿਆਦਾ ਔਖਾ। ਮੈਂ ਤਾਂ ਆਹ ਇੱਧਰ ਬਾਰੀਆਂ ਖੋਲ੍ਹ ਲੈਂਦੀ ਹੁੰਦੀ ਹਾਂ ਰਸੋਈ ਦੀਆਂ, ਜੇ ਹਵਾ ਹੋਵੇ ਤਾਂ ਮਾੜੀ ਜਿਹੀ ਹਵਾ ਜਾਂਦੀ ਹੈ, ਨਹੀਂ ਤਾਂ ਹਵਾ ਤਾਂ ਜਾਂਦੀ ਨਹੀਂ ਗੀ, ਲੱਗਦੀ ਨਹੀਂ ਗੀ। ਤੇ ਸਬਜ਼ੀ ਆਪਾਂ ਬਣਾ ਲਈ ਹੈਗੀ, ਸਬਜ਼ੀ ਧਰਤੀ। ਹਜੇ ਇੱਥੇ ਤਾਂ ਫੇਰ ਠੰਡਾ ਹੈਗਾ, ਏਸੀ ਚੱਲਦਾ ਰਹਿੰਦਾ। ਰਸ਼ਮੀਨ ਹਜੇ ਪਿਆ ਹੈਗਾ।